ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਹਿਲਗਾਮ ਦੇ ਵਿੱਚ ਅੱਤਵਾਦੀਆਂ ਨੇ ਹਮਲਾ ਕੀਤਾ, ਉਸ ਤੋਂ ਬਾਅਦ ਪੂਰੀ ਚੌਕਸੀ ਵਰਤੀ ਜਾ ਰਹੀ ਹੈ ਭਾਰਤ ਵੱਲੋਂ ਅਤੇ ਭਾਰਤ ਦੀ ਸੈਨਾ ਵੱਲੋਂ। ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੈਨਾ ਮੁਖੀ ਦੇ ਨਾਲ ਮੁਲਾਕਾਤ ਕਰਕੇ ਇਹ ਵਾਅਦਾ ਕਰ ਦਿੱਤਾ ਹੈ, ਥਾਂ ਤੁਹਾਡੀ, ਸਮਾਂ ਤੁਹਾਡਾ, ਹਥਿਆਰ ਤੁਹਾਡੇ, ਦੇਸ਼ ਦੇ ਵਿੱਚੋਂ ਅੱਤਵਾਦ ਬਿਲਕੁਲ ਖਤਮ ਹੋਣਾ ਚਾਹੀਦਾ ਹੈ। ਕੀ ਦੋਸ਼ ਸੀ ਉਹਨਾਂ 26 ਲੋਕਾਂ ਦਾ ਜਿਨ੍ਹਾਂ ਨੂੰ ਅੱਤਵਾਦੀਆਂ ਨੇ ਮੌਤ ਦੇ ਘਾਟ ਉਤਾਰ ਦਿੱਤਾ, ਜਦੋਂ ਉਹ ਪਹਿਲਗਾਮ ਦੇ ਵਿੱਚ ਘੁੰਮਣ ਫਿਰਨ ਲਈ ਗਏ ਹੋਏ ਸੀ? ਇਸ ਨੂੰ ਲੈ ਕੇ ਦੇਸ਼ ਦੀ ਸੈਨਾ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਰਾਤੋਂ ਰਾਤ ਨੌ ਟਿਕਾਣਿਆਂ ਤੇ ਹਮਲਾ ਕੀਤਾ, ਪੂਰੀ ਗੋਲਾਬਾਰੀ ਕੀਤੀ ਗਈ, ਤਹਿਸ ਨਹਿਸ ਕਰ ਦਿੱਤੇ ਪਾਕਿਸਤਾਨ ਦੇ ਜਿਹੜੇ ਅੱਤਵਾਦੀ ਸੀ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਭਾਰਤ ਨੇ ਪਹਿਲਗਾਮ ਅੱਤਵਾਦੀ ਹਮਲੇ ਦਾ ਬਦਲਾ ਲੈ ਲਿਆ ਹੈ। ਉਸ ਨੇ ਆਪਣੇ ਉਨ ਨੌ ਟਿਕਾਣਿਆਂ ਤੇ ਹਮਲਾ ਕੀਤਾ। ਭਾਰਤ ਨੇ ਇਹ ਹਮਲਾ ਅੱਤਵਾਦੀਆਂ ਨੂੰ ਨਿਸ਼ਾਨਾ ਬਣਾ ਕੇ ਕੀਤਾ। ਕਿ ਭਾਰਤ ਦੇ ਇਸ ਹਮਲੇ ਵਿੱਚ ਉਸ ਦੇ ਸਭ ਤੋਂ ਵੱਡੇ ਦੁਸ਼ਮਣ ਹਾਫਿਜ਼ ਸਈਦ ਅਤੇ ਮਸੂਦ ਅਜ਼ਹਰ ਵੀ ਮਾਰੇ ਗਏ ਹਨ। ਭਾਰਤ ਨੇ ਬਹਾਵਲਪੁਰ ਵਿੱਚ ਮਸੂਦ ਅਜ਼ਹਰ ਦੇ ਮੁੱਖ ਦਫ਼ਤਰ ਨੂੰ ਨਿਸ਼ਾਨਾ ਬਣਾਇਆ। ਹਮਲੇ ਵਿੱਚ ਇਸ ਦਾ ਮੁੱਖ ਦਫ਼ਤਰ ਅਤੇ ਮਦਰਸਾ ਤਬਾਹ ਹੋ ਗਿਆ। ਪਾਕਿਸਤਾਨੀ ਮੀਡੀਆ ਨੇ ਇਸ ਦੀ ਖੁਦ ਪੁਸ਼ਟੀ ਕੀਤੀ ਹੈ। ਇਸ ਹਮਲੇ ਵਿੱਚ ਜੈਸ਼ ਦੇ 50 ਅੱਤਵਾਦੀ ਮਾਰੇ ਗਏ। ਇਸ ਤੋਂ ਇਲਾਵਾ ਭਾਰਤ ਨੇ ਮੁਰੀਦਕੇ ਲਸ਼ਕਰ ਦੇ ਟਿਕਾਣੇ ਨੂੰ ਤਬਾਹ ਕਰ ਦਿੱਤਾ। ਇਸ ਹਮਲੇ ਵਿੱਚ ਲਸ਼ਕਰ ਅਤੇ ਜੈਸ਼ ਦੇ ਕਈ ਚੋਟੀ ਦੇ ਕਮਾਂਡਰ ਮਾਰੇ ਗਏ। ਹਾਲਾਂਕਿ ਇਸ ਮਾਮਲੇ ਵਿੱਚ ਮਸੂਦ ਅਜ਼ਹਰ ਅਤੇ ਹਾਫਿਜ਼ ਸਈਦ ਦੇ ਮਾਰੇ ਜਾਣ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ। ਭਾਰਤ ਦੇ ਹਮਲੇ ਤੋਂ ਬਾਅਦ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਨੇ ਇੱਕ ਐਮਰਜੈਂਸੀ ਮੀਟਿੰਗ ਬੁਲਾਈ ਹੈ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਇਸ ਹਮਲੇ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਭਾਰਤ ਨੇ ਸਾਡੇ ਤੇ ਜੰਗ ਥੋਪ ਦਿੱਤੀ ਹੈ, ਸਾਨੂੰ ਬਦਲਾ ਲੈਣ ਦਾ ਹੱਕ ਹੈ। ਭਾਰਤ ਨੇ ਕਿੱਥੇ ਅਤੇ ਕਿੰਨੇ ਹਮਲੇ ਕੀਤੇ? ਭਾਰਤ ਨੇ ਮੁਜ਼ੱਫਰਾਬਾਦ ਵਿੱਚ ਦੋ ਹਮਲੇ ਕੀਤੇ, ਬਹਾਵਲਪੁਰ ਵਿੱਚ ਤੀਜੀ ਸਟ੍ਰਾਈਕ, ਕੋਟਲੀ ਵਿੱਚ ਚੌਥਾ ਹਮਲਾ, ਚੱਕ ਅਮਰੂ ਵਿੱਚ ਪੰਜਵਾਂ ਹਮਲਾ, ਗੁਲਪੁਰ ਵਿੱਚ ਛੇਵਾਂ ਹਮਲਾ ਅਤੇ ਭਿੰਬਰਾਂ ਵਿੱਚ ਸੱਤਵਾਂ ਹਮਲਾ, ਮੁਰੀਦਕੇ ਵਿੱਚ ਅੱਠਵਾਂ ਹਮਲਾ, ਸਿਆਲਕੋਟ ਵਿੱਚ ਨੌਵਾਂ ਹਮਲਾ। ਯਾਨੀ ਕਿ ਇਹ ਪਾਕਿਸਤਾਨ ਦੀ ਸਰਕਾਰ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਸ ਗੱਲ ਦੀ ਪੁਸ਼ਟੀ ਕਰ ਰਹੇ ਨੇ ਕਿ ਕੱਲ੍ਹ ਰਾਤ ਭਾਰਤੀ ਸੈਨਾ ਵੱਲੋਂ ਪਾਕਿਸਤਾਨ ਦੇ ਨੌ ਜਿੱਥੇ ਅੱਤਵਾਦੀ ਛੁਪੇ ਹੋਏ ਸੀ, ਉਹਨਾਂ ਟਿਕਾਣਿਆਂ ਉੱਤੇ ਮਿਜ਼ਾਈਲਾਂ ਦੇ ਨਾਲ ਗੋਲਾਬਾਰੀ ਕੀਤੀ।
ਹਾਫਿਜ਼ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਹੈ ਬਦਲਾ ਲੈਣ ਦਾ ਹੱਕ ਹੈ। ਇਹ ਉਹਨਾਂ ਨੂੰ ਕਹਿ ਰਹੇ ਨੇ ਕਿ ਭਾਰਤ ਨੂੰ ਕਹਿ ਰਹੇ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਭਾਰਤੀ ਸੈਨਾ ਵੱਲੋਂ ਕੱਲ੍ਹ ਪਾਕਿਸਤਾਨ ਦੇ 9 ਅੱਡਿਆਂ ਤੇ, ਜਿੱਥੇ ਅੱਤਵਾਦੀਆਂ ਦੇ ਖਦਸ਼ੇ ਸੀ, ਹੋਣ ਦੇ ਸੰਭਾਵਨਾ ਦੱਸੀ ਜਾ ਰਹੀ ਸੀ, ਲਗਭਗ 50 ਤੋਂ ਅੱਤਵਾਦੀ ਮਾਰ ਦਿੱਤੇ ਗਏ ਨੇ ਭਾਰਤ ਦੀ ਸੈਨਾ ਵੱਲੋਂ। ਧੰਨਵਾਦ।